ਇੱਕ ਪੰਜਾਬੀ ਪਰਿਵਾਰ, ਚੂੜ ਸਿੰਘ, ਉਸ ਦੀ ਪਤਨੀ ਉਰਮਿਲਾ ਦੇਵੀ ਅਤੇ ਘਰ ਦੇ ਵਿੱਚ ਰਹਿੰਦੇ ਤਿੰਨ ਬੱਚੇ। ਤਿੰਨ ਮੁੰਡੇ ਸੀ ਇਹਨਾਂ ਦੇ, ਜਿਨ੍ਹਾਂ ਦੇ ਨਾਮ ਸੀ ਮਨਦੀਪ, ਦੀਪਕ ਅਤੇ ਬਲਰਾਜ। ਸੰਗਰੂਰ ਦਾ ਰਹਿਣ ਵਾਲਾ ਸੀ ਇਹ ਪਰਿਵਾਰ, ਪਰ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਚੂੜ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਕੁਝ ਸਮੇਂ ਬਾਅਦ ਹੀ ਇਹ ਸਾਰਾ ਪਰਿਵਾਰ ਕਲਕੱਤਾ ਰਹਿ ਜਾ ਕੇ ਰਹਿਣ ਲੱਗ ਪੈਂਦਾ ਹੈ। ਇੱਕ ਵੱਡਾ ਬਿਜ਼ਨਸ ਸੀ ਇਹਨਾਂ ਦਾ, ਕਿਚਨ ਦਾ, ਇੰਟੀਰੀਅਰ ਦਾ ਅਤੇ ਹੋਰ ਵੀ ਕਈ ਬਿਜ਼ਨਸ ਚੱਲਦੇ ਸੀ। ਪੈਸੇ ਦੀ ਕਿਸੇ ਵੀ ਤਰ੍ਹਾਂ ਇਸ ਪਰਿਵਾਰ ਦੇ ਵਿੱਚ ਕੋਈ ਕਮੀ ਨਹੀਂ ਸੀ। ਤਿੰਨਾਂ ਮੁੰਡਿਆਂ ਦੇ ਵਿੱਚ ਇਹ ਬਿਜ਼ਨਸ ਵੰਡ ਦਿੱਤਾ ਗਿਆ ਸੀ। ਕੁਝ ਸਾਂਝੇ ਤੌਰ ਤੇ ਚੀਜ਼ਾਂ ਵੀ ਚੱਲ ਰਹੀਆਂ ਸੀ, ਜਿਵੇਂ ਕਿ ਇੱਕ ਫਲੈਟ ਜਿਸ ਦੇ ਵਿੱਚ ਮਨਦੀਪ ਅਤੇ ਡਿੰਪਲ ਰਹਿ ਰਹੇ ਸੀ, ਇਹ ਬਲਰਾਜ ਦੇ ਨਾਲ ਸਾਂਝਾ ਸੀ ਉਹਨਾਂ ਦਾ। ਬਲਰਾਜ ਨਾਮ ਦਾ ਇਹ ਮੁੰਡਾ ਆਪਣੀ ਮਾਂ ਦੇ ਕੋਲ ਰਹਿ ਰਿਹਾ ਸੀ, ਆਪਣੀ ਪਤਨੀ ਅਤੇ ਦੋ ਬੱਚਿਆਂ ਸਮੇਤ। ਦੂਸਰੇ ਪਾਸੇ ਮਨਦੀਪ ਅਤੇ ਡਿੰਪਲ ਦੋਵੇਂ ਜਾਣੇ ਇੱਕ ਫਲੈਟ ਦੇ ਵਿੱਚ ਰਹਿ ਰਹੇ ਸੀ, ਜਿੱਥੇ ਇਹਨਾਂ ਦੀ ਮਾਂ ਰਹਿ ਰਹੀ ਸੀ ਬਲਰਾਜ ਦੇ ਨਾਲ। ਉੱਥੋਂ ਕੁਝ ਹੀ ਕਦਮਾਂ ਤੇ ਇਹ ਘਰ ਸੀ। ਦੋਹਾਂ ਦੀ ਆਪਸੀ ਸਾਂਝ ਬਣੀ ਹੋਈ ਸੀ, ਪਰ ਹੁਣ ਜਦੋਂ ਜਵਾਨ ਮੁੰਡੇ ਮਨਦੀਪ ਦੀ ਵੀ ਮੌਤ ਹੋ ਜਾਂਦੀ ਹੈ ਤਾਂ ਘਰ ਦੇ ਹਾਲਾਤ ਵਿਗੜਨੇ ਅਤੇ ਬਦਲਣੇ ਸ਼ੁਰੂ ਹੁੰਦੇ ਨੇ। ਡਿੰਪਲ, ਜੋ ਕਿ ਇਸ ਘਰ ਦੀ ਨੂੰਹ ਸੀ, ਉਸ ਨੂੰ ਇੰਜ ਲੱਗਣ ਲੱਗ ਪੈਂਦਾ ਹੈ ਕਿ ਉਸ ਦੇ ਨਾਲ ਸਹੁਰਾ ਪਰਿਵਾਰ ਵਿਤਕਰਾ ਸ਼ੁਰੂ ਕਰ ਰਿਹਾ ਹੈ ਅਤੇ ਕਿਤੇ ਨਾ ਕਿਤੇ ਇਹ ਹੋ ਵੀ ਰਿਹਾ ਸੀ। ਘਰ ਸਾਂਝਾ ਸੀ, ਫਲੈਟ ਸਾਂਝਾ ਸੀ, ਬਲਰਾਜ ਦੇ ਨਾਲ ਹੀ ਸਾਂਝ ਪਈ ਹੋਈ ਸੀ, ਪਰ ਮਨਦੀਪ ਦੇ ਜਾਣ ਮਗਰੋਂ, ਭਰਾ ਦੇ ਜਾਣ ਮਗਰੋਂ ਭਾਬੀ ਨੂੰ ਕਈ ਗੱਲਾਂ ਤੋਂ ਪਿੱਛੇ ਹਟਾ ਦਿੱਤਾ ਗਿਆ। ਬਿਜ਼ਨਸ ਵੀ ਸਾਂਝਾ ਸੀ, ਪਰ ਉਸ ਨੂੰ ਬਿਜ਼ਨਸ ਦੇ ਵਿੱਚ ਹਿੱਸੇਦਾਰ ਨਹੀਂ ਮੰਨਿਆ ਗਿਆ। ਸੱਸ ਦੇ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਡਿੰਪਲ, ਤੂੰ ਬਿਜ਼ਨਸ ਨਹੀਂ ਕਰ ਸਕਦੀ, ਨੂੰਹਾਂ ਇਹ ਕੰਮ ਨਹੀਂ ਕਰ ਸਕਦੀਆਂ ਹੁੰਦੀਆਂ ਅਤੇ ਅਸੀਂ ਤੇਰੇ ਲਈ ਕੁਝ ਹੋਰ ਸੋਚਿਆ, ਤੈਨੂੰ ਚਾਲੀ ਹਜ਼ਾਰ ਰੁਪਇਆ ਮਹੀਨਾ ਦੇ ਦਿਆ ਕਰਾਂਗੇ। ਦੋ ਹਜ਼ਾਰ ਉੱਨੀ ਦਾ ਇਹ ਸਾਰਾ ਮਾਮਲਾ, ਦਸੰਬਰ ਮਹੀਨੇ ਦੇ ਵਿੱਚ ਇਸ ਘਰ ਦੇ ਵਿੱਚ ਇੱਕ ਐਡੀ ਵੱਡੀ ਵਾਰਦਾਤ ਹੋਈ, ਜਿਸ ਨੂੰ ਸੁਣਨ ਤੋਂ ਬਾਅਦ ਸਾਰੇ ਦਾ ਸਾਰਾ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਬਿਖਰ ਵੀ ਗਿਆ, ਟੁੱਟ ਵੀ ਗਿਆ ਅਤੇ ਲੋਕ ਵੀ ਇਸ ਪਰਿਵਾਰ ਦੀਆਂ ਗੱਲਾਂ ਅੱਜ ਤੱਕ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਸ ਘਰ ਦੇ ਵਿੱਚ ਆਈ ਹੋਈ ਇਹ ਨੂੰਹ ਡਿੰਪਲ, ਜਿਸ ਦਾ ਕਿ ਸਹੁਰੇ ਪਰਿਵਾਰ ਦੇ ਨਾਲ ਚੰਗਾ ਮਿਲਵਰਤਨ ਅਤੇ ਮੇਲ ਮਿਲਾਪ ਨਹੀਂ ਰਿਹਾ ਸੀ, ਉਲਟਾ ਉਸ ਦਾ ਸਹੁਰਾ ਪਰਿਵਾਰ ਅਕਸਰ ਹੀ ਉਸ ਨੂੰ ਤਾਨੇ ਮਿਹਣੇ ਦਿੰਦਾ ਸੀ। ਉਸ ਦਾ ਪਤੀ ਵੀ ਉਸ ਦੇ ਨਾਲ ਨਹੀਂ ਸੀ, ਦੁਨੀਆ ਛੱਡ ਚੁੱਕਿਆ ਸੀ, ਪਰ ਉਸਨੇ ਆਪਣੀ ਦੋ ਧੀਆਂ ਨੂੰ ਪਾਲਣਾ ਸੀ, ਜਿਨ੍ਹਾਂ ਦਾ ਨਾਮ ਗੁੰਜਨ ਅਤੇ ਗੁੜੀਆ ਸੀ। ਪੱਕਾ ਨਾਮ ਗੁੜੀਆ ਦਾ ਕਨਿਕਾ ਵੀ ਸੀ। ਤਾਂ ਇਹ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿ ਰਿਹਾ ਸੀ, ਜਿਸ ਦੇ ਵਿੱਚ ਡਿੰਪਲ ਆਪਣੀ ਦੋ ਧੀਆਂ ਦੇ ਨਾਲ ਸੀ। ਉਸ ਨੂੰ ਇੱਕੋ ਹੀ ਪਰੇਸ਼ਾਨੀ ਸੀ ਕਿ ਪਤੀ ਦੀ ਜਾਨ ਜਾ ਚੁੱਕੀ ਹੈ ਤੇ ਇੱਧਰ ਉਸ ਦੀ ਸੱਸ ਬਿਜ਼ਨਸ ਦੇ ਵਿੱਚ ਉਸ ਦੀ ਹਿੱਸੇਦਾਰੀ ਨਹੀਂ ਪਾ ਰਹੀ, ਫਲੈਟ ਦੇ ਵਿੱਚ ਵੀ ਦਿਓਰ ਦੀ ਸਾਂਝੇਦਾਰੀ ਹੈ। ਇਹਨਾਂ ਗੱਲਾਂ ਨੂੰ ਲੈ ਕੇ ਉਹ ਅਕਸਰ ਪਰੇਸ਼ਾਨ ਹੁੰਦੀ ਸੀ।
ਪਰ ਜਿਵੇਂ ਕਿ ਪੈਸੇ ਦੀ ਕੋਈ ਕਮੀ ਨਹੀਂ ਸੀ, ਚਾਲੀ ਹਜ਼ਾਰ ਰੁਪਇਆ ਆ ਰਿਹਾ ਸੀ ਤੇ ਇੱਧਰ ਬਾਕੀ ਦੇ ਪਰਿਵਾਰਿਕ ਜੀਅ ਵੀ ਚੰਗਾ ਬਿਜ਼ਨਸ ਕਰ ਰਹੇ ਸੀ। ਇਹਨਾਂ ਦਾ ਨਾਮ ਨਾ ਸਿਰਫ ਕਲਕੱਤੇ ਸਗੋਂ ਪੰਜਾਬ ਦੇ ਵਿੱਚ ਵੀ ਵੱਜਦਾ ਸੀ, ਚੂੜ ਸਿੰਘ ਦਾ ਇਹ ਪਰਿਵਾਰ। ਤਾਂ ਹੁਣ ਇੱਕ ਦਿਨ ਇਹ ਹੁੰਦਾ ਹੈ ਕਿ ਬਲਰਾਜ ਆਪਣੀ ਪਤਨੀ ਅਤੇ ਦੋ ਬੱਚਿਆਂ ਸਮੇਤ ਪੰਜਾਬ ਆਉਂਦਾ ਹੈ। ਅਕਸਰ ਹੀ ਉਹ ਪੰਜਾਬ ਆਉਂਦੇ ਜਾਂਦੇ ਹੁੰਦੇ ਸੀ ਕਿਉਂਕਿ ਸਾਰੇ ਰਿਸ਼ਤੇਦਾਰ ਦੋਸਤ ਇੱਥੇ ਹੀ ਹੁੰਦੇ ਸੀ। ਬਲਰਾਜ ਦੀ ਪਤਨੀ ਦੇ ਕਿਸੇ ਰਿਸ਼ਤੇਦਾਰ ਨੂੰ ਲੈ ਕੇ ਬਲਰਾਜ ਆਪਣੀ ਫੈਮਿਲੀ ਦੇ ਨਾਲ ਹੀ ਪੰਜਾਬ ਪਹੁੰਚ ਜਾਂਦਾ ਹੈ ਅਤੇ ਉਸ ਪਿੱਛੋਂ ਆਪਣੀ ਮਾਂ ਦੀ ਜ਼ਿੰਮੇਵਾਰੀ ਉਹ ਸੌਂਪ ਕੇ ਆਉਂਦਾ ਹੈ ਡਿੰਪਲ ਨੂੰ। ਇਹ ਕਹਿ ਕੇ ਆਉਂਦਾ ਹੈ, ਭਾਬੀ ਤੂੰ ਇਸ ਦੀ ਰੋਟੀ ਪਾਣੀ ਦਾ ਖਿਆਲ ਰੱਖੀਂ, ਅਸੀਂ ਕੁਝ ਦਿਨਾਂ ਦੇ ਲਈ ਜਾ ਰਹੇ ਹਾਂ। ਇਹ ਕਹਿੰਦੇ ਹੋਏ ਹੁਣ ਡਿੰਪਲ, ਜੋ ਕਿ ਪਹਿਲਾਂ ਹੀ ਇਸ ਗੱਲ ਨੂੰ ਲੈ ਕੇ ਗੁੱਸੇ ਦੇ ਵਿੱਚ ਸੀ ਕਿ ਸੱਸ ਉਸ ਨੂੰ ਬਿਜ਼ਨਸ ਕਰਨ ਦੇ ਕਾਬਿਲ ਨਹੀਂ ਸਮਝਦੀ, ਤਾਂ ਖੈਰ ਇਹ ਸਾਰੀਆਂ ਨਿੱਕੀਆਂ-ਮੋਟੀਆਂ ਗੱਲਾਂ ਉਸਦੇ ਦਿਮਾਗ ਦੇ ਵਿੱਚ ਸੀ। ਨਫ਼ਰਤ ਵੀ ਉਹ ਕਰਨ ਲੱਗ ਪਈ ਸੀ ਆਪਣੀ ਸੱਸ ਨੂੰ, ਪਰ ਫਿਰ ਵੀ ਉਹ ਚੁੱਪ ਸੀ। ਪਰ ਹੁਣ ਜਦੋਂ ਉਸਦੇ ਕੋਲੇ ਮੌਕਾ ਆਇਆ ਕਿ ਰਾਤ ਦੀ ਰੋਟੀ ਉਹਨੇ ਦੇਣ ਜਾਣਾ ਸੀ, ਤਾਂ ਉਸਨੇ ਇੱਥੇ ਇੱਕ ਗਲਤ ਚਾਲ ਚੱਲੀ, ਇੱਕ ਗੰਦੀ ਸੋਚ ਰੱਖਦੇ ਹੋਏ ਉਸ ਰੋਟੀ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ। ਆਪਣੀ ਧੀ ਗੁੜੀਆ ਨੂੰ, ਜਿਸ ਦੀ ਉਮਰ ਕਰੀਬ ਸਤਾਰਾਂ ਕੁ ਸਾਲ ਦੀ ਸੀ, ਉਸ ਨੂੰ ਰੋਟੀ ਦੇ ਕੇ ਰਾਤ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹ ਕੁੜੀ ਵਾਪਸ ਆ ਜਾਂਦੀ ਹੈ। ਕਿਸੇ ਨੂੰ ਨਹੀਂ ਪਤਾ ਸੀ ਕਿ ਇਸ ਰੋਟੀ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾਈਆਂ ਹੁੰਦੀਆਂ। ਸਵੇਰ ਹੋਣ ਤੱਕ ਕਿਰਾਏ ਦੇ ਇਸ ਘਰ ਦੇ ਵਿੱਚ ਪਤਾ ਨਹੀਂ ਕੀ ਹੋਇਆ ਕਿ ਤੜਕਸਾਰ ਹੀ ਜਦੋਂ ਮੇਡ ਆਉਂਦੀ ਹੈ ਤਾਂ ਘਰ ਦਾ ਦਰਵਾਜ਼ਾ ਉਸਨੂੰ ਖੁੱਲ੍ਹਾ ਮਿਲਦਾ। ਅੰਦਰ ਜਾ ਕੇ ਜਦੋਂ ਉਹ ਦੇਖਦੀ ਹੈ ਤਾਂ ਇਹ ਸੱਸ ਬੈੱਡ ਦੇ ਉੱਪਰ ਮੁੱਧੀ ਪਈ ਸੀ, ਖੂਨ ਦੇ ਨਾਲ ਲਥਪਥ ਸੀ। ਇਸ ਦੇ ਸਰੀਰ ਦੇ ਉੱਪਰ ਕਈ ਵਾਰ ਕੀਤੇ ਹੋਏ ਸੀ, ਕਰੀਬ ਤੀਹ ਤੋਂ ਪੈਂਤੀ ਵਾਰ ਕੀਤੇ ਹੋਏ ਸੀ ਤੇਜ਼ਧਾਰ ਹਥਿਆਰ ਦੇ ਨਾਲ। ਇਹ ਦੇਖਣ ਤੋਂ ਬਾਅਦ ਉਸ ਮੇਡ ਦੀਆਂ, ਉਸ ਔਰਤ ਦੀਆਂ, ਕੰਮ ਵਾਲੀ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹ ਰੌਲਾ ਪਾਉਂਦੀ ਹੈ, ਸਭ ਨੂੰ ਇਕੱਠਾ ਕੀਤਾ ਜਾਂਦਾ ਹੈ। ਮਕਾਨ ਮਾਲਕ, ਆਂਢੀ ਗੁਆਂਢੀ, ਕਿਰਾਏਦਾਰ ਅਤੇ ਨਾਲ ਹੀ ਡਿੰਪਲ ਵੀ, ਜੋ ਕਿ ਇਸ ਘਰ ਤੋਂ ਕੁਝ ਹੀ ਕਦਮਾਂ ਤੇ ਰਹਿੰਦੀ ਹੁੰਦੀ ਸੀ, ਰਿਸ਼ਤੇਦਾਰ ਵੀ ਸੀ, ਸਭ ਤੋਂ ਪਹਿਲਾਂ ਉਸ ਨੂੰ ਹੀ ਇਸ ਗੱਲ ਦੀ ਜਾਣਕਾਰੀ ਦੇਣਾ ਬਣਦਾ ਸੀ। ਉਹਨਾਂ ਨੂੰ ਵੀ ਜਦੋਂ ਦੱਸਿਆ ਗਿਆ ਤਾਂ ਉਹ ਇੱਥੇ ਭੱਜ ਕੇ ਆਉਂਦੇ ਨੇ, ਸਭ ਕੁਝ ਦੇਖਦੀ ਹੈ ਡਿੰਪਲ ਅਤੇ ਫਿਰ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾ ਦਿੱਤਾ ਜਾਂਦਾ ਹੈ ਕਿਸੇ ਅਨਨੋਨ ਵਿਅਕਤੀ ਦੇ ਖਿਲਾਫ ਕਿ ਪਤਾ ਨਹੀਂ ਕੌਣ ਸੀ, ਪਰ ਹਾਂ ਘਰ ਦੇ ਵਿੱਚੋਂ ਕੁਝ ਗਹਿਣੇ ਵੀ ਜ਼ਰੂਰ ਚੋਰੀ ਹੋਏ ਨੇ। ਇਹ ਸਭ ਕੁਝ ਦੇਖਦੇ ਹੋਏ ਪੁਲਿਸ ਆਪਣੀ ਜਾਂਚ ਪੜਤਾਲ ਸ਼ੁਰੂ ਕਰਦੀ ਹੈ, ਪਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਕੁਝ ਗਹਿਣੇ ਚੋਰੀ ਜ਼ਰੂਰ ਹੋਏ ਨੇ, ਕਾਗਜ਼ਾਤ ਬਿਖਰੇ ਹੋਏ ਨੇ, ਸਮਾਨ ਛੇੜਿਆ ਗਿਆ, ਪਰ ਸੱਸ ਨੇ ਜੋ ਗਹਿਣੇ ਪਾਏ ਹੋਏ ਸੀ ਉਸੇ ਤਰ੍ਹਾਂ ਹੀ ਪਾਏ ਹੋਏ ਨੇ, ਉਹਨਾਂ ਨੂੰ ਕਿਉਂ ਨਹੀਂ ਲਾਹਿਆ ਗਿਆ? ਜੇਕਰ ਕੋਈ ਚੋਰ ਹੁੰਦਾ ਤਾਂ ਉਹ ਜ਼ਰੂਰ ਲੈ ਕੇ ਜਾਂਦਾ। ਪੁਲਿਸ ਨੂੰ ਇਹ ਲੱਗਿਆ ਕਿ ਭਟਕਾਉਣ ਦੀ ਖਾਤਰ ਹੀ ਇਹ ਕੁਝ ਕੀਤਾ ਗਿਆ, ਖਿਲਾਰਾ ਪਾਇਆ ਗਿਆ, ਇਸ ਦੇ ਪਿੱਛੇ ਦਾ ਅਸਲੀ ਕਾਰਨ ਅਤੇ ਰੰਜਿਸ਼ ਕੋਈ ਹੋਰ।
ਹੁਣ ਜਾਂਚ ਪੜਤਾਲ ਨੂੰ ਅੱਗੇ ਵਧਾਇਆ ਗਿਆ। ਪੁਲਿਸ ਨੇ ਉਹ ਸਾਰੇ ਪਹਿਲੂ ਦੇਖਣੇ ਸ਼ੁਰੂ ਕੀਤੇ ਅਤੇ ਨਾਲ ਹੀ ਪੁੱਛਗਿੱਛ ਕੀਤੀ ਗਈ ਆਂਢ ਗੁਆਂਢ ਦੇ ਲੋਕਾਂ ਤੋਂ। ਉਹ ਦੱਸਦੇ ਨੇ ਕਿ ਸਾਢੇ ਦਸ ਵਜੇ ਗੁੜੀਆ ਆਈ ਸੀ, ਰੋਟੀ ਦਿੱਤੀ ਉਸਨੇ ਆਪਣੀ ਦਾਦੀ ਨੂੰ ਅਤੇ ਇਹ ਵੀ ਕਿਹਾ ਗੁਆਂਢੀਆਂ ਦੇ ਘਰ ਜਾ ਕੇ ਕਿ ਮੇਰੀ ਦਾਦੀ ਦੀ ਤਬੀਅਤ ਅੱਜ ਕੁਝ ਠੀਕ ਨਹੀਂ ਹੈ, ਉਸ ਦਾ ਥੋੜ੍ਹਾ ਧਿਆਨ ਰੱਖਿਆ ਜਾਵੇ। ਇਹ ਕਹਿਣ ਤੋਂ ਬਾਅਦ ਗੁੜੀਆ ਵਾਪਸ ਚਲੀ ਗਈ, ਪਰ ਉਸ ਤੋਂ ਬਾਅਦ ਇਹ ਸਾਢੇ ਦਸ ਦਾ ਸਮੇਂ ਸੀ ਜਦੋਂ ਉਹ ਰੋਟੀ ਲੈ ਕੇ ਆਈ, ਪਰ ਇਸ ਤੋਂ ਬਾਅਦ ਇੱਕ ਵਾਰੀ ਫਿਰ ਤੋਂ ਗੁੜੀਆ ਆਈ ਸੀ। ਇਸ ਗੱਲ ਦਾ ਖੁਲਾਸਾ ਮਕਾਨ ਮਾਲਕ ਦੇ ਵੱਲੋਂ ਕੀਤਾ ਗਿਆ। ਸੀਸੀਟੀਵੀ ਚੈੱਕ ਕੀਤੀ ਗਈ ਅਤੇ ਉਸ ਦੇ ਵਿੱਚ ਸਾਫ਼ ਨਜ਼ਰ ਆਇਆ ਕਿ ਗੁੜੀਆ ਰਾਤ ਨੂੰ ਕਰੀਬ ਸਾਢੇ ਕੁ ਬਾਰਾਂ ਵਜੇ ਵੀ ਆਪਣੀ ਦਾਦੀ ਦੇ ਕੋਲ ਆਈ ਸੀ। ਉਹਨਾਂ ਨੇ ਇੱਕ ਚੀਕ ਸੁਣੀ ਸੀ ਜਿਸ ਦੇ ਵਿੱਚ ਦਾਦੀ ਨੇ ਗੁੜੀਆ ਕਹਿ ਕੇ ਚੀਕ ਮਾਰੀ ਸੀ। ਕੁਝ ਹੋਰ ਵੀ ਸਬੂਤ ਮਿਲੇ ਜਿਸ ਤੋਂ ਪਤਾ ਲੱਗਿਆ ਕਿ ਗੁੜੀਆ ਉੱਥੇ ਆਈ ਸੀ, ਪਰ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਹ ਆਖਦੀ ਹੈ ਕਿ ਨਹੀਂ, ਮੈਂ ਦੁਬਾਰਾ ਨਹੀਂ ਆਈ, ਮੈਂ ਸਿਰਫ ਸਾਢੇ ਦਸ ਵਜੇ ਆਈ ਸੀ, ਰੋਟੀ ਦੇਣ ਤੋਂ ਬਾਅਦ ਆਪਣੇ ਘਰ ਵਾਪਸ ਚਲੀ ਗਈ ਸੀ ਅਤੇ ਮੈਂ ਇਕੱਲੀ ਆਈ ਸੀ। ਪੁਲਿਸ ਦੇ ਵੱਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਸਾਡੇ ਕੋਲ ਬਕਾਇਦਾ ਸੀਸੀਟੀਵੀ ਫੁਟੇਜ ਹੈ। ਮਕਾਨ ਮਾਲਕ ਦੇ ਵੱਲੋਂ ਵੀ ਕਿਹਾ ਗਿਆ ਕਿ ਤੁਹਾਡਾ ਹੀ ਨਾਮ ਸੁਣਿਆ ਗਿਆ। ਗੁਆਂਢੀਆਂ ਦੇ ਵੱਲੋਂ ਵੀ ਕੁਝ ਇਹੋ ਜਿਹੇ ਸ਼ੰਕਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਗੁੜੀਆ ਰਾਤ ਨੂੰ ਇੱਥੇ ਦੁਬਾਰਾ ਆਈ ਹੋ ਸਕਦੀ ਹੈ। ਤਾਂ ਹੁਣ ਜਦੋਂ ਪੁਲਿਸ ਨੇ ਦੁਬਾਰਾ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗੁੜੀਆ ਨੂੰ ਅਤੇ ਉਸ ਦੀ ਭੈਣ ਸਮੇਤ ਮਾਂ ਡਿੰਪਲ ਨੂੰ, ਤਾਂ ਉਹ ਮੰਨ ਗਈਆਂ ਕਿ ਅਸੀਂ ਰਾਤ ਨੂੰ ਦੁਬਾਰਾ ਆਏ ਸੀ। ਇੱਕ ਹੱਸਦਾ ਖੇਡਦਾ ਖੁਸ਼ਹਾਲ ਪਰਿਵਾਰ ਜੋ ਚੰਗੀ ਭਲੀ ਜ਼ਿੰਦਗੀ ਜੀ ਰਿਹਾ ਸੀ ਅਤੇ ਅੱਗੇ ਵੀ ਕੱਟ ਸਕਦਾ ਸੀ, ਜੇਕਰ ਉਹ ਆਪਣੇ ਦਿਮਾਗ ਦੇ ਵਿੱਚੋਂ ਕੁਝ ਗੱਲਾਂ, ਕੁਝ ਉਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੱਗ ਰਿਹਾ ਸੀ ਕਿ ਸਾਡੇ ਨਾਲ ਗਲਤ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਭੁੱਲ ਕੇ ਉਹ ਅੱਗੇ ਵੱਧ ਜਾਂਦੇ। ਡਿੰਪਲ ਚਾਹੁੰਦੀ ਤਾਂ ਇਹ ਸੀ ਕਿ ਉਸਨੂੰ ਬਿਜ਼ਨਸ ਦੇ ਵਿੱਚ ਫਿਫਟੀ ਫਿਫਟੀ ਹਿੱਸਾ ਮਿਲ ਜਾਵੇ ਅਤੇ ਉਹ ਆਪਣਾ ਜਿੰਨਾ ਵੀ ਪੈਸਾ ਹੈ ਜਾਂ ਫਿਰ ਬਾਕੀ ਚੀਜ਼ਾਂ ਨੇ ਉਹ ਲੈ ਕੇ ਪੰਜਾਬ ਵਾਪਸ ਆ ਕੇ ਰਹਿਣ ਲੱਗ ਪਵੇ, ਪਰ ਅਜਿਹਾ ਹੋਇਆ ਨਹੀਂ ਕਿਉਂਕਿ ਸੱਸ ਅਤੇ ਦਿਓਰ ਦੋਵੇਂ ਹੀ ਇਸ ਗੱਲ ਦੇ ਲਈ ਨਹੀਂ ਮੰਨੇ ਸੀ। ਸੱਸ ਦਾ ਇਹ ਵੀ ਕਹਿਣਾ ਸੀ ਕਿ ਕੁੜੀਆਂ, ਔਰਤਾਂ, ਨੂੰਹਾਂ ਬਿਜ਼ਨਸ ਨਹੀਂ ਕਰਦੀਆਂ ਅਤੇ ਡਿੰਪਲ ਤਾਂ ਬਿਜ਼ਨਸ ਕਰ ਹੀ ਨਹੀਂ ਸਕਦੀ। ਤਾਂ ਇਸ ਮਗਰੋਂ ਡਿੰਪਲ ਦੱਸਦੀ ਹੈ ਕਿ ਇਹ ਸਾਰਾ ਮਾਮਲਾ ਪ੍ਰਾਪਰਟੀ ਨੂੰ ਲੈ ਕੇ ਹੈ ਅਤੇ ਉਸ ਨੂੰ ਬਰਾਬਰ ਨਾ ਸਮਝਣ ਨੂੰ ਲੈ ਕੇ ਹੈ। ਉਸ ਨੂੰ ਨੀਵਾਂ ਦਿਖਾਇਆ ਜਾਂਦਾ ਸੀ ਕਿਉਂਕਿ ਉਸ ਦੇ ਪਤੀ ਮਨਦੀਪ ਦੀ ਜਾਨ ਜਾ ਚੁੱਕੀ ਹੈ, ਪਰ ਉਸ ਦੇ ਦਿਓਰ ਅਤੇ ਸੱਸ ਨੇ ਉਸ ਦਾ ਬਾਅਦ ਦੇ ਵਿੱਚ ਕਦੇ ਚੰਗੀ ਤਰ੍ਹਾਂ ਸਾਥ ਨਹੀਂ ਦਿੱਤਾ। ਹੁਣ ਜਦੋਂ ਉਸ ਦੀਆਂ ਧੀਆਂ ਜਵਾਨ ਹੋ ਰਹੀਆਂ ਸਨ, ਸਤਾਰਾਂ ਸਾਲ ਦੀ ਗੁੜੀਆ ਦਾ ਇੱਕ ਬॉयਫ੍ਰੈਂਡ ਬਣ ਗਿਆ, ਇੱਕ ਮੁੰਡਾ ਦੋਸਤ ਬਣ ਗਿਆ ਜੋ ਕਿ ਨਾਭਾ ਦਾ ਰਹਿਣ ਵਾਲਾ ਸੀ। ਹਾਲਾਂਕਿ ਹੈ ਤਾਂ ਉਹ ਨਾਬਾਲਗ ਸੀ, ਜਿਸ ਦਾ ਨਾਮ ਸੌਰਵ ਸੀ। ਨਾਭੇ ਤੋਂ ਇਹ ਮੁੰਡਾ ਕਲਕੱਤਾ ਜਾਂਦਾ ਹੈ, ਉਸ ਘਰ ਦੇ ਵਿੱਚ ਜਿੱਥੇ ਕਿ ਇਹ ਦਾਦੀ ਰਹਿ ਰਹੀ ਸੀ। ਰਾਤ ਦੇ ਸਮੇਂ ਜਦੋਂ ਸਾਢੇ ਦਸ ਵਜੇ ਗੁੜੀਆ ਰੋਟੀ ਦੇ ਕੇ ਵਾਪਸ ਆਪਣੇ ਘਰ ਗਈ ਤਾਂ ਨੀਂਦ ਦੀਆਂ ਗੋਲੀਆਂ ਪਹਿਲਾਂ ਹੀ ਰੋਟੀ ਦੇ ਵਿੱਚ ਪਾ ਚੁੱਕੀ ਸੀ ਮਾਂ, ਅਤੇ ਬਾਅਦ ਦੇ ਵਿੱਚ ਜਦੋਂ ਉਹ ਦੁਬਾਰਾ ਸਾਢੇ ਬਾਰਾਂ ਇਹ ਸੋਚ ਕੇ ਜਾਂਦੇ ਨੇ ਕਿ ਹੁਣ ਤੱਕ ਦਾਦੀ ਸੌਂ ਗਈ ਹੋਣੀ ਹੈ, ਪਰ ਉਹ ਇੱਕ ਭੁਲੇਖੇ ਦੇ ਵਿੱਚ ਸੀ ਕਿਉਂਕਿ ਜਦੋਂ ਗੁੜੀਆ ਅੰਦਰ ਜਾ ਕੇ ਦੇਖਦੀ ਹੈ ਤਾਂ ਉਹ ਬੈਠੀ ਹੁੰਦੀ ਹੈ।
ਉਹ ਗੋਲੀਆਂ ਦਾ ਉਸ ਤੇ ਇੰਨਾ ਜ਼ਿਆਦਾ ਅਸਰ ਨਹੀਂ ਹੋਇਆ ਸੀ ਤੇ ਜਦੋਂ ਉਸਨੇ ਗੁੜੀਆ ਨੂੰ ਇਸ ਤਰ੍ਹਾਂ ਅੰਦਰ ਆਉਂਦੇ ਦੇਖਿਆ ਤਾਂ ਉਹ ਚੀਕ ਉੱਠੀ ਗੁੜੀਆ। ਹੁਣ ਗੁੜੀਆ ਨੇ ਕੀ ਕੀਤਾ, ਉੱਥੇ ਪਈ ਇੱਕ ਗੜਵੀ ਹੇਠਾਂ ਸੁੱਟ ਦਿੱਤੀ, ਜਿਸ ਦੀ ਆਵਾਜ਼ ਦੇ ਨਾਲ ਇੱਕ ਸਿਗਨਲ ਦੇ ਤੌਰ ਤੇ ਇਸ ਨੂੰ ਘੇਰਿਆ ਗਿਆ ਸੀ। ਉਹ ਆਵਾਜ਼ ਸੁਣ ਕੇ ਹੀ ਉਸ ਦਾ ਇਹ ਨਾਭੇ ਤੋਂ ਆਇਆ ਹੋਇਆ ਬॉयਫ੍ਰੈਂਡ ਸੌਰਵ ਅਤੇ ਉਸ ਦੀ ਮਾਂ, ਜੋ ਕਿ ਗੱਡੀ ਦੇ ਵਿੱਚ ਇੰਤਜ਼ਾਰ ਕਰ ਰਹੇ ਸੀ, ਉਹ ਉੱਪਰ ਜਾਂਦੇ ਨੇ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਸੌਰਵ ਅਤੇ ਗੁੜੀਆ ਨੇ, ਜਿਹੜੇ ਕਿ ਦੋਵੇਂ ਹੀ ਘੱਟ ਉਮਰ ਦੇ ਨੇ, ਨਾਬਾਲਗ ਹੀ ਨੇ, ਇਹਨਾਂ ਨੇ ਮਿਲ ਕੇ ਦਾਦੀ ਦੀ ਜਾਨ ਲਈ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ, ਪਿਆ ਹੋਇਆ ਸੋਨਾ ਲੁੱਟ ਲਿਆ ਗਿਆ ਤੇ ਬਾਅਦ ਦੇ ਵਿੱਚ ਫਲਾਈਟ ਫੜ ਕੇ ਸੌਰਵ ਦਿੱਲੀ ਅਤੇ ਉਸ ਤੋਂ ਬਾਅਦ ਪੰਜਾਬ ਦੇ ਕਿਸੇ ਹੋਟਲ ਦੇ ਵਿੱਚ ਜਾ ਕੇ ਰਹਿਣ ਲੱਗ ਪਿਆ। ਪੁਲਿਸ ਨੇ ਇਹ ਸਾਰਾ ਮਾਮਲਾ ਜਲਦ ਹੀ ਸੁਲਝਾ ਲਿਆ ਤੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ। ਇੱਥੇ ਬੁਰੀ ਤਰ੍ਹਾਂ ਦੇ ਨਾਲ ਇੱਕ ਨੂੰਹ ਦੇ ਵੱਲੋਂ ਆਪਣੀ ਹੀ ਸੱਸ ਦਾ ਗਲਾ ਕਟਵਾ ਕੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਖਤਮ ਕੀਤਾ ਗਿਆ। ਇੰਨੀ ਦਰਦਨਾਕ ਤਰੀਕੇ ਦੇ ਨਾਲ ਉਸ ਦੀ ਜਾਨ ਲਈ ਗਈ ਕਿ ਦੇਖਣ ਵਾਲਿਆਂ ਦੀ ਰੂਹ ਕੰਬ ਗਈ। ਆਪਣੇ ਹੀ ਧੀ ਦੇ ਹੱਥੋਂ ਉਹਨਾਂ ਛੋਟੇ-ਛੋਟੇ ਬੱਚੇ ਜਿਨ੍ਹਾਂ ਨੇ ਕਿ ਹਲੇ ਜਵਾਨੀ ਦੇ ਵਿੱਚ ਕਦਮ ਰੱਖਿਆ ਸੀ, ਸਤਾਰਾਂ ਸਤਾਰਾਂ ਸਾਲ ਦੀ ਇਹਨਾਂ ਦੀ ਉਮਰ ਸੀ ਮਸਾਂ ਹੀ, ਤੇ ਉਹਨਾਂ ਨੂੰ ਇਹੋ ਜਿਹੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਧਕੇਲ ਦਿੱਤਾ, ਇਹੋ ਜਿਹੇ ਅਪਰਾਧ ਜਗਤ ਦੀ ਦੁਨੀਆ ਦੇ ਵਿੱਚ ਉਹਨਾਂ ਦੇ ਕਦਮ ਆ ਗਏ ਕਿ ਇੱਥੋਂ ਨਿਕਲਣਾ ਉਹਨਾਂ ਦੇ ਲਈ ਕਿੰਨਾ ਮੁਸ਼ਕਿਲ ਹੋ ਗਿਆ। ਡਿੰਪਲ ਨੂੰ ਇਹ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਕਰਨ ਦੇ ਨਾਲ ਉਸ ਨੂੰ ਸ਼ਾਇਦ ਫਲੈਟ ਮਿਲ ਜਾਵੇਗਾ ਜਾਂ ਫਿਰ ਥੋੜ੍ਹਾ ਪੈਸਾ ਹੋਰ ਮਿਲ ਜਾਣਾ ਜਾਂ ਫਿਰ ਉਹ ਘਰ ਮਿਲ ਜਾਣਾ, ਪਰ ਅਜਿਹਾ ਕੁਝ ਨਹੀਂ ਹੋਇਆ। ਜੇਲ੍ਹ ਦੀਆਂ ਸਲਾਖਾਂ ਮਿਲੀਆਂ ਨੇ, ਜਿਹਦੇ ਪਿੱਛੇ ਇਹ ਸਾਰਾ ਪਰਿਵਾਰ ਅੱਜ ਰੁਲ ਰਿਹਾ। ਇੱਕ ਜਵਾਨ ਪੁੱਤ ਦੀ ਜਾਨ ਜਾਣ ਤੋਂ ਬਾਅਦ ਉਸਦੀ ਨੂੰਹ ਨੇ, ਉਸਦੀ ਘਰਵਾਲੀ ਨੇ ਸਬਰ ਨਹੀਂ ਕੀਤਾ। ਇਸ ਘਰ ਦੀ ਨੂੰਹ ਨੇ ਇਹ ਨਹੀਂ ਸੋਚਿਆ ਕਿ ਜੇਕਰ ਸਹੁਰਾ ਪਰਿਵਾਰ ਗਲਤ ਹੈ ਤਾਂ ਮੈਂ ਕਿਉਂ ਗਲਤ ਹੋਵਾਂ। ਆਪਣੇ ਦੋ ਕਦਮ ਉਹ ਪਿੱਛੇ ਖਿੱਚ ਲੈਂਦੀ ਤਾਂ ਸ਼ਾਇਦ ਜ਼ਿੰਦਗੀ ਸੌਖੀ ਕੱਟ ਲੈਂਦੀ, ਪਰ ਇੱਕ ਗੱਲ ਨੂੰ ਗਲਤ ਕਰਨ ਤੋਂ ਬਾਅਦ ਉਸਨੇ ਕਈ ਹੋਰ ਗੱਲਾਂ ਗਲਤ ਕੀਤੀਆਂ ਅਤੇ ਅੰਜਾਮ ਇਹੀ ਨਿਕਲਿਆ ਕਿ ਅੱਜ ਇਹ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਖਤਮ ਹੋਇਆ ਹੈ, ਬਦਨਾਮ ਹੋਇਆ ਹੈ, ਕਿਉਂਕਿ ਚੂੜ ਸਿੰਘ ਦੇ ਜਾਣ ਮਗਰੋਂ ਘਰ ਦੇ ਵਿੱਚ ਤਿੰਨੋਂ ਪੁੱਤ ਮਨਦੀਪ, ਦੀਪਕ ਅਤੇ ਬਲਰਾਜ, ਇਹਨਾਂ ਤਿੰਨਾਂ ਦੀ ਆਪਣੀ ਆਪਣੀ ਫੈਮਿਲੀ ਸੀ, ਪਤਨੀਆਂ ਸੀ, ਦੋ ਦੋ ਬੱਚੇ ਸੀ, ਪਰ ਫਿਰ ਵੀ ਪ੍ਰਾਪਰਟੀ ਨੂੰ ਲੈ ਕੇ ਡਿੰਪਲ ਦੇ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਦੁੱਖ ਦਰਦ ਸੀ ਕਿ ਮੇਰੇ ਪਤੀ ਦੇ ਜਾਣ ਮਗਰੋਂ ਮੇਰੇ ਨਾਲ ਇਨਸਾਫ ਨਹੀਂ ਕੀਤਾ ਗਿਆ। ਦੋ ਹਜ਼ਾਰ ਉੱਨੀ ਦਸੰਬਰ ਦਾ ਇਹ ਸਾਰਾ ਮਾਮਲਾ, ਬਾਰਾਂ ਦਸੰਬਰ ਨੂੰ ਨੌਕਰਾਣੀ ਨੇ ਆ ਕੇ ਦਰਵਾਜ਼ਾ ਅੰਦਰ ਜਾ ਕੇ ਜਦੋਂ ਦਰਵਾਜ਼ੇ ਨੂੰ ਝਟਕਿਆ ਸੀ, ਆਪਣੇ ਆਪ ਦਰਵਾਜ਼ਾ ਖੁੱਲ੍ਹ ਗਿਆ, ਹਾਲਾਂਕਿ ਹਰ ਵਾਰੀ ਲੌਕ ਹੁੰਦਾ, ਤਾਂ ਉਸ ਸਮੇਂ ਇਹ ਸਾਰੀ ਕਹਾਣੀ ਸਮਝ ਆਈ ਅਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਡਿੰਪਲ ਦਾ ਨਾਮ ਅਤੇ ਉਸਦੇ ਪਰਿਵਾਰਕ ਮੈਂਬਰ ਬੱਚਿਆਂ ਦਾ ਨਾਮ ਸਾਹਮਣੇ ਆਇਆ ਅਤੇ ਨਾਲ ਹੀ ਇਹ ਕਾਰਨ ਵੀ ਕਿ ਉਹਨਾਂ ਦੇ ਵੱਲੋਂ ਕਿਉਂ ਇਸ ਦਾਦੀ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ। ਆਪਣੀ ਹੀ ਧੀ ਦੇ ਨਾਲ ਮਿਲ ਕੇ ਇਸ ਮਾਂ ਨੇ ਆਪਣੀ ਘਰ ਦੀ ਇਸ ਬਜ਼ੁਰਗ ਦੀ ਸੱਸ ਦੀ ਜਾਨ ਲਈ ਹੈ।